ਬੰਨਿਓ ਲੇਵਾ, ਇਹ ਲੇਵਾ ਤਾਂ ਨਾ ਉਹੀ ਗੱਲ ਹੈ, ਜੇ ਗੱਲ ਕਰ ਲਾ ਨਾ ਕਰਮ ਵਾਲੀ ਪੰਡ ਲੇਵੇ ਦੀ ਚੱਕੀ ਫਿਰਦੀ ਆ ਬਾਈ, ਕਿਉਂਕਿ ਜਗ੍ਹਾ ਦਾ ਬਾਈ ਕੋਲੇ ਆਭਾਸ ਆ, ਪਰ ਲੇਵਾ ਲੂਵਾ ਤਾਂ ਜੇ ਗੱਲ ਕਰ ਲਾ ਨਾ ਉਹੀ ਗੱਲ ਆ ਵੀ ਬਾਹਲੇ ਡਬਲ ਲੇਵੇ ਦੀ ਆ, ਪੰਡ ਲੇਵੇ ਦੀ ਆ, ਬੱਚੀ ਤੋਂ ਲੈ ਕੇ ਤੁਰਿਆ ਨਹੀਂ ਸੱਜਣੋਂ ਜਾਂਦਾ। ਐ ਐਡੇ ਲੇਵੇ ਤੇ ਜੇ ਬਾਈ ਨਾ ਪੱਚੀ ਕਿਲੋ ਦੁੱਧ ਕਹਿ ਜਾਂਦਾ, ਪੱਚੀ ਕਿਲੋ ਦੁੱਧ ਵੀ ਯਾਰ ਖਪਦਾ ਇਹ ਲੇਵੇ 'ਚ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬੇਰਕਲਾ, ਤਹਿਸੀਲ ਪਾਇਲ ਤੇ ਜ਼ਿਲ੍ਹਾ ਰਹਿ ਜਾਂਦਾ ਬਾਈ ਇਹਨਾਂ ਨੂੰ ਲੁਧਿਆਣਾ, ਕਿਉਂਕਿ ਨੇੜੇ ਇਹਨਾਂ ਦੇ ਘਰ ਤੋਂ ਜਿਹੜੇ ਸੱਜਣ ਦੇ ਆਪਾਂ ਨਾ ਘਰੇ ਪਹੁੰਚੇ। ਜੇ ਗੱਲ ਕਰ ਲਈਏ ਗੁਰਦੁਆਰਾ ਰਾੜਾ ਸਾਹਿਬ ਨੂੰ, ਕਿਉਂਕਿ ਪੂਰੀ ਦੁਨੀਆ ਯਾਰ ਜਾਣਦੀ ਆ, ਗੁਰਦੁਆਰਾ ਸਾਹਿਬ ਬਾਈ ਦੇ ਘਰੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਤੇ ਗਾਵਾਂ ਦਿਖਾਵਾਂਗੇ ਸੱਜਣੋ ਅੱਜ ਦੋ, ਤੇ ਦਿਖਾਵਾਂਗੇ ਵੀ ਜਰਸੀ ਇੱਕ ਗਾਂ ਤਾਂ ਐਂ ਦਿਖਾਵਾਂਗੇ ਬਾਈ ਪੂਰੇ ਅੱਬਲ ਦਰਜੇ ਦੀ ਪੰਜਾਬ ਵਾਲੀ ਜਰਸੀ ਦਿਖਾਵਾਂਗੇ, ਜਿਹੜੀ ਦੀ ਸੱਜਣ ਮੰਗ ਮੈਥੋਂ ਕਈ ਵਾਰੀ ਨਾ ਫੋਨ ਤੇ ਕਰਦੇ ਹੁੰਦੇ ਨੇ ਵੀ ਯਾਰ ਗੁਰੀ ਕੋਈ ਪੰਜਾਬ ਵਾਲੀ ਜਰਸੀ ਹੋਵੇ ਚੰਗੇ ਰਿਕਾਰਡ ਵਾਲੀ, ਉਸੇ ਤਰਜ਼ ਤੇ ਆਪਾਂ ਅੱਜ ਬਾਈ ਦੇ ਘਰੋਂ ਦਿਖਾਵਾਂਗੇ ਤੁਹਾਨੂੰ ਸੱਜਣੋ ਪੰਜਾਬ ਵਾਲੀ ਜਰਸੀ, ਤੇ ਦਿਖਾਵਾਂਗੇ ਵੀ ਪੂਰੀ ਜਾਨ ਵਾਲੀ। ਤੇ ਅੱਜ ਬਾਈ ਨਾਲ ਗੱਲਬਾਤ ਕਰਾਉਣੇ ਆ ਤੇ ਰੇਟ ਵੀ ਵੀਡੀਓ 'ਚ ਕਰਾਵਾਂਗੇ, ਰੇਟ ਵੀ ਐਨ ਕਰਾਵਾਂਗੇ ਖਿੱਚਵੇਂ। ਆਜੋ ਬਾਈ। ਹੋਰ ਬਾਈ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਨੇੜੇ ਨੂੰ ਲੱਗ ਜਾ ਉਹਨਾਂ ਨੂੰ, ਨਾਮ ਦੱਸ ਦੇ ਕੀ ਆਪਣਾ।
ਵਧੀਆ। ਨਾਮ ਵੀਰੇ ਜਸਪਾਲ ਸਿੰਘ, ਪਿੰਡ ਵੇਰਕਲਾਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਪਾਇਲ।
ਅੱਛਾ, ਇਹਦੇ ਨੇੜੇ ਤੇੜੇ ਸ਼ਹਿਰ ਕਿਹੜੇ ਰਹਿ ਗਏ ਮੇਨ?
ਆਪਾਂ ਨੂੰ ਵੀਰੇ ਨੇੜੇ ਤੇੜੇ ਤਾਂ ਖੰਨਾ ਵੀ ਨੇੜੇ ਹੀ ਪੈ ਜਾਂਦਾ, ਜਿਵੇਂ ਮਲੇਰਕੋਟਲਾ, ਅਹਿਮਦਗੜ੍ਹ ਜਾਂ
ਅੱਛਾ, ਇਹਨਾਂ ਤੋਂ ਕਿੰਨੀ ਕਿੰਨੀ ਦੂਰੀ ਆ ਤਕਰੀਬਨ?
ਮ- ਮੰਡੀ ਅਹਿਮਦਗੜ੍ਹ ਤੇ ਮਲੇਰਕੋਟਲਾ ਤਾਂ ਆਪਾਂ ਨੂੰ ਵੀਹ ਵੀਹ ਕਿਲੋਮੀਟਰ ਪੈ ਜਾਂਦੇ ਨੇ, ਤੇ ਖੰਨਾ ਤੀਹ ਕੁ ਪੈ ਜਾਂਦਾ, ਤੀਹ ਕਿਲੋ ਲੁਧਿਆਣਾ ਪੈ ਜਾਂਦਾ।
ਠੀਕ ਆ ਜੀ। ਅੱਛਾ, ਤੀਹ ਕੁ ਲੁਧਿਆਣਾ, ਤੀਹ ਕੁ ਖੰਨਾ ਤੇ ਅੱਠ ਕਿਲੋਮੀਟਰ ਗੁਰਦੁਆਰਾ ਰਾੜਾ ਸਾਹਿਬ ਰਹਿ ਗਿਆ।
ਹਾਂਜੀ, ਰਾੜਾ ਸਾਹਿਬ ਆਪਾਂ ਨੂੰ ਜਮਾਂ ਹੀ ਨੇੜੇ ਆ।
ਅੱਛਾ, ਰਾੜਾ ਸਾਹਿਬ ਅੱਠ ਕਿਲੋਮੀਟਰ ਹੈ, ਕਿਉਂਕਿ ਸਾਰੇ ਸੱਜਣ ਤਕਰੀਬਨ ਰਾੜਾ ਸਾਹਿਬ ਨੂੰ ਜਾਣਦੇ ਨੇ, ਉਹਦੀ ਲੋਕੇਸ਼ਨ ਲਾ ਕੇ ਤੇਰੇ ਕੋਲੇ ਪਹੁੰਚ ਜਾਣਗੇ।
ਹੂੰ।
ਲੈ ਇੱਧਰਲੇ ਬੰਨੇ ਕਰੀਏ ਸ਼ੁਰੂ ਫਿਰ।
ਹਾਂਜੀ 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 ਵੀਰੇ ਇੱਧਰ।
ਲੈ ਵੀ ਤਰਸ ਆ, ਗਾਈ ਤੇ ਮਾਰ ਦੇ ਕੈਮਰਾ, ਦਿਖਾ ਦੇ ਨੇੜਿਓਂ, ਅਗਲੇ ਬੰਨਿਓ ਲੇਵਾ ਲੂਵਾ ਦਿਖਾ ਦੇ ਤੇ ਫੇਸ ਕੁਆਲਿਟੀ ਚੈੱਕ ਕਰਾ ਦੇ। ਇਹ ਆ ਗਈ ਸੱਜਣੋ ਪੰਜਾਬ ਵਾਲੀ ਜਰਸੀ ਆ ਗਈ। ਕੱਦ ਤਾਂ ਜੇ ਮੈਂ ਗੱਲ ਕਰ ਲਾਂ, ਫੇਸ ਕੁਆਲਿਟੀ ਦਿਖਾ ਦੇ ਇੱਥੋਂ। ਕੱਦ ਦੀ ਤਾਂ ਜੇ ਮੈਂ ਗੱਲ ਕਰਾਂ ਬਾਹਲਾ ਵੱਡਾ ਯਾਰ, ਬਾਹਲਾ ਵੱਡਾ ਕੱਦ ਨਹੀਂ, ਪਰ ਹੈਗੀ ਪੰਜਾਬ ਵਾਲੀ ਹੈ, ਕਿਉਂਕਿ ਤੁਹਾਨੂੰ ਇਹਦਾ ਨਾ ਸਟਰਕਚਰ ਦੱਸ ਦੂਗਾ ਜਿਹੜੇ ਸੱਜਣ ਨੇੜੇ ਆ ਕੇ ਦੇਖਣਗੇ। ਤੇ ਬਾਕੀ ਹਵਾਨੇ ਦੀ ਗੱਲਬਾਤ ਐਂਡੀ ਆ ਯਾਰ, ਜਮੀ ਐਂਡੀ ਆ ਜਿਹੜੀ ਕਹਿੰਦੇ ਨੇ। ਸੂਆ ਕਿਹੜਾ ਬਾਈ ਇਹਦਾ?
ਇਹ ਦੂਜੇ ਸੂਏ ਆ ਵੀਰੇ ਗਏ।
ਅੱਛਾ, ਬੈਕ ਤੋਂ ਦਿਖਾ ਦੇ ਲੇਵਾ। ਦੂਜਾ ਸੂਆ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਵੀਹ ਕੁ ਦਿਨ ਹੋ ਗਏ ਇਹਨੂੰ।
ਅੱਛਾ, ਨਾਲ ਇਹਦੇ ਬੱਚਾ ਲੈ ਤਰ੍ਹਾਂ ਤਰਸ ਦਿਖਾ ਦੇ, ਬੱਚਾ ਵੀ ਕਈ ਸੱਜਣ ਕਹਿੰਦੇ ਨੇ ਯਾਰ ਦਿਖਾਇਆ ਕਰੋ।
ਹਾਂਜੀ।
ਤੇ ਵੀਹ ਦਿਨਾਂ ਦੀ ਸੂਈ, ਥੱਲੇ ਦੁੱਧ ਕਿੰਨਾ ਰੈਡੀ ਦਾ ਹੁਣ?
ਦੁੱਧ ਵੀਰੇ ਹੈਗਾ ਇਹ ਹੋਏ ਸੋਲਾਂ ਲੀਟਰ ਹੁਣ
ਸੋਲਾਂ ਕਿਲੋ ਹੁਣ ਹਾਜ਼ਰ ਆ।
ਤਿਆਰ ਆ। ਹਾਂ ਜੀ, ਜਾਣੀ ਜਦੋਂ ਆਪਾਂ ਲਿਆਂਦੀ ਆ ਫਾਰਮ ਤੋਂ ਬੈੜ ਲਿਆਂਦੀ ਆ, ਪਲੂਣ ਨੇ ਵੀਹ ਲੀਟਰ ਤੋਂ ਦਿੱਤਾ ਇਹਨੇ।
ਅੱਛਾ ਅੱਛਾ, ਪਲੂਣ ਨੇ ਵੀਹ ਕਿਲੋ ਪਾਇਆ ਤੇ ਫਿਲਹਾਲ ਸੋਲਾਂ ਕਿਲੋ ਆਪਣੇ ਕੋਲੇ ਆਈ ਨੂੰ ਇੱਕ ਦਿਨ ਹੋ ਗਏ।
ਹਾਂਜੀ ਹਾਂਜੀ ਆਪਣੇ ਕੋਲੇ ਵੀਰੇ ਦੋ ਦਿਨ ਹੋਏ ਨੇ ਆ ਇਹਨੂੰ, ਡੰਗਰ ਹਲੇ ਥੋੜਾ ਜਿਹਾ ਮਤਲਬ ਮੰਨਿਆ ਸਫਰ ਦਾ ਵੀ ਭੰਨਿਆ ਹੋਇਆ।
ਅੱਛਾ ਹਾਂ, ਕੁੱਖ ਜੀ ਚੱਕੀ ਨਹੀਂ ਹਜੇ ਹਨਾ, ਕੁੱਖ ਜੀ ਚੱਕੀ ਨਹੀਂ ਹਲੇ, ਜੀ ਜਾਂ ਲਾਇਆ ਨਹੀਂ।
ਹਾਂ, ਹਲੇ ਜੀ ਨਹੀਂ ਲਾਇਆ ਪੂਰਾ ਇਹਨੇ। ਹਾਂ
ਤੇ ਪਹਿਲਾਂ ਵੀ ਆਪਣਾ ਵਪਾਰ ਦਾ ਕੰਮ ਆ ਜੇ ਗੱਲ ਕਰ ਲਈਏ?
ਹਾਂ ਵੀਰੇ, ਆਪਣਾ ਬੱਤੀ ਤੇਤੀ ਸਾਲ ਤੋਂ ਡੈਡੀ ਜੀ ਕਰਦੇ ਹੁੰਦੇ ਸੀ।
ਅੱਛਾ, ਪੁਰਾਣਾ ਵਪਾਰ ਦਾ ਹੀ ਕੰਮ ਆ। ਉਹ ਮੈਨੂੰ ਸੱਜਣਾ ਤੂੰ ਘਰੇਲੂ ਲੱਗਿਆ, ਕਿਸਾਨ ਲੱਗਿਆ, ਮੈਂ ਘਰੇਲੂ ਸੱਜਣ ਹੈਗੇ ਨੇ।
ਹਾਂਜੀ, ਨੱਬੇ ਤੋਂ। ਨਹੀਂ, ਵਪਾਰ ਨਹੀਂ ਕਰਦੇ ਹੈਗੇ, ਕੰਮ ਘਰੇਲੂ ਵੀ ਕਰਦੇ ਆ ਜਾਣੀ, ਬਸ ਉਹੀ ਹੁਣ ਐ ਹੁੰਦਾ ਵੀ ਚੱਲ ਦੋ ਚਾਰ ਹੈਗੇ ਆ।
ਅੱਛਾ, ਓਏ ਹੋ ਗਿਆ ਚਸਕਾ ਜਾਂ ਵੀਡੀਓ ਦੇਖ ਲਾ ਸਾਡੀਆਂ, ਹੋ ਗਿਆ ਚਸਕਾ ਜਾਂ ਵੀ ਕੰਮ ਚਲਾ ਲਈਏ।
ਹਾਂ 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 ਹਾਂ
ਲੈ ਤੋਰ ਕੇ ਦਿਖਾ ਦੇ ਇੱਕ ਵਾਰੀ।
ਹਾਂ ਹਾਂ ਵੀਰੇ,
ਲੈ ਸੱਜਣੋ, ਰੇਟ ਰੂਟ ਵੀ ਗਾਈ ਦਾ ਕਰਾਵਾਂਗੇ ਬਾਈ। ਹੈਗੀ ਯਾਰ ਪਰ ਸਿਰਾ ਕੁਆਲਿਟੀ ਦੇ ਆ ਬਾਈ, ਉਹ ਤੁਰੂਗੀ ਨਾ ਉਦੋਂ ਦੇਖ ਲਓ ਲੇਵਾ ਲੂਵਾ ਐਨ ਬੱਚੀ ਜੇ ਕਰ ਲਾ ਨਾ ਗੱਲ ਮੈਂ ਕੰਡੇ ਕੱਢਦੀ ਵਗੀ ਜਾਊਗੀ। ਲੈ ਇੱਥੇ ਤੋਂ ਚੈੱਕ ਕਰ ਸਕਦੇ ਹੋ ਸੱਜਣੋ, ਅਗਲੇ ਬੰਨਿਓ ਲੇਵਾ ਇਹ ਲੇਵਾ ਤਾਂ ਨਾ ਉਹੀ ਗੱਲ ਹੈ, ਜੇ ਗੱਲ ਕਰ ਲਾ ਨਾ ਕਰਮ ਵਾਲੀ ਪੰਡ ਲੇਵੇ ਦੀ ਚੱਕੀ ਫਿਰਦੀ ਆ ਬਾਈ, ਕਿਉਂਕਿ ਜਗ੍ਹਾ ਦਾ ਬਾਈ ਕੋਲੇ ਆਭਾਸ ਆ, ਪਰ ਲੇਵਾ ਲੂਵਾ ਤਾਂ ਜੇ ਗੱਲ ਕਰ ਲਾ ਨਾ ਉਹੀ ਗੱਲ ਆ ਵੀ ਬਾਹਲੇ ਡਬਲ ਲੇਵੇ ਦੀ ਆ, ਪੰਡ ਲੇਵੇ ਦੀ ਆ, ਬੱਚੀ ਤੋਂ ਲੈ ਕੇ ਤੁਰਿਆ ਨਹੀਂ ਸੱਜਣੋਂ ਜਾਂਦਾ। ਐ ਐਡੇ ਲੇਵੇ ਤੇ ਜੇ ਬਾਈ ਨਾ ਪੱਚੀ ਕਿਲੋ ਦੁੱਧ ਕਹਿ ਜਾਂਦਾ, ਪੱਚੀ ਕਿਲੋ ਦੁੱਧ ਵੀ ਯਾਰ ਖਪਦਾ ਇਹ ਲੇਵੇ 'ਚ, ਕਿਉਂਕਿ ਇੱਥੇ ਤੋਂ
ਝੂਠ ਬੋਲਣ ਦਾ ਯਾਰ ਵੀਰੇ ਕੀ ਫਾਇਦਾ ਨਾ, ਜਿਹੜਾ ਸੱਚ ਸੱਚਾਈ ਆ ਉਹ ਦੱਸੋ।
ਆ ਪਿੱਠ ਪੁੜੇ ਦੀ ਬਣਾਵਟ ਦੇਖ ਸਕਦੇ ਹੋ। ਤੇ ਮੇਨ ਗੱਲ ਹੈ ਨਾ ਜਿਹੜੀ ਥਣਾਂ ਦਾ ਯਾਰ ਗੈਪ ਗੂਪ ਆ, ਉਹੀ ਗੱਲ ਆ ਵੀ ਯਾਰ ਲੇਵਾ ਤੁਹਾਨੂੰ ਲੇਵਾ ਦੱਸ ਦੂਗਾ ਸੱਜਣੋ ਵੀ ਯਾਰ ਇਹ ਪੰਜਾਬ ਵਾਲੀ ਜਰਸੀ ਆ, ਕੋਈ ਹਿਮਾਚਲ ਵਾਲੀ ਜਰਸੀ ਨਹੀਂ। ਲੈ ਤਰਸ ਅਗਲੇ ਬੰਨੇ ਵੀ ਲੇਵਾ ਦਿਖਾ ਦੇ ਬਾਈ, ਥਣ ਥਨੋਟ ਵੀ ਦਿਖਾ ਦੇ, ਕਿਉਂਕਿ ਥਣ ਦੀ ਨਾ ਜੇ ਮੈਂ ਗੱਲ ਕਰ ਲਾਂ ਸੱਜਣੋ ਉਹੀ ਗੱਲ ਆ ਵੀ ਯਾਰ ਮੈਸਾਂ ਦਾ ਥਣ ਲੱਗਿਆ ਬਾਈ ਗਾਂ ਨੂੰ।
ਹਾਂ ਵੀਰੇ, ਚਬਾਈ ਚਬੂਈ ਵੀਰੇ ਬਹੁਤ ਵਧੀਆ, ਪੂਰੀ ਸਾਫ ਸੁਥਰੀ।
ਚਬਾਈ ਚਬੂਈ ਕਿਵੇਂ ਇਹਦੀ? ਅੱਛਾ, ਚਬਾਈ ਚਬੂਈ ਚੰਗੀ ਆ।
ਹਾਂ, ਬਹੁਤ ਸਾਫ ਸੁਥਰੀ ਆ, ਸੀਲ ਬਹੁਤ ਆ ਵੀਰੇ, ਜਿਵੇਂ ਮਰਜ਼ੀ ਬੈਠੇ ਰਹੋ,
ਪਹਿਲਾਂ ਸੱਜਣੋ ਆਹ ਚੈੱਕ ਕਰ ਲਓ, ਮੇਨ ਗੱਲ ਤਾਂ ਉਹੀ ਹੁੰਦੀ ਆ, ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਵੀ ਜਿਹੜੀ ਇਹ ਵੀ ਜਿਹੜੀ ਇਹ ਨਸਲ ਆ, ਇਹ ਨਸਲ ਹੁੰਦੀ ਉਦਾਂ ਵੀ ਠੰਡੀ ਹੁੰਦੀ ਆ ਬਈ।
ਜਿਵੇਂ ਮਰਜ਼ੀ ਬੈਠਾ ਰਹੋ, ਬਾਹਲੀ ਠੰਡੀ ਆ ਵੀਰੇ।
ਲੈ ਸੱਜਣਾ ਵੀਹ ਦਿਨਾਂ ਦੀ ਸੂਈ ਥੱਲੇ ਸੋਲਾਂ ਲੀਟਰ ਇਹਦੇ ਥੱਲੇ ਹੁਣ ਹਾਜ਼ਰ ਹੈ।
ਹਾਂ ਵੀਰੇ,
ਬਾਕੀ ਸੇਵਾ ਦਾ ਹੁੰਦਾ ਸੱਜਣੋ, ਕਿਉਂਕਿ ਜਿੰਨੀ ਕੁ ਆਪਾਂ ਸੇਵਾ ਕਰ ਲਾਂਗੇ ਉਸ ਹਿਸਾਬ ਨਾਲ ਦੁੱਧ ਪਾ ਦੂ, ਪਰ ਜਿਹੜਾ ਇਹਦਾ ਭਾਂਡਾ, ਇਹਦਾ ਭਾਂਡਾ ਦੱਸਦਾ ਵੀ ਯਾਰ ਇਹ ਗਾਂ ਨੇ ਅਠਾਰਾਂ ਤੋਂ ਵੀਹ ਕਿਲੋ ਦੁੱਧ ਦੇ ਵਾਸਤੇ ਕੋਈ ਬਾਹਲੀ ਵੱਡੀ ਗੱਲ ਨਹੀਂ। ਇਹਦਾ ਰੇਟ ਕੀ ਕਰਦੇ ਆ ਬਾਈ ਆਪਾਂ?
ਰੇਟ ਵੀਰੇ ਜੇ ਤਾਂ ਜਾਇਜ਼ ਜਿਹਾ ਕਰਾਉਂਗੇ,
ਉਹਨਾਂ ਨੂੰ ਆ ਜਾ, ਜੈ ਜੇ ਕਰਾਵਾਂਗੇ, ਜੈ ਜੇ ਕਰਾਵਾਂਗੇ, ਡਰਦਾ ਕਾਹਨੂੰ ਐ?
ਹਾਂ ਸੱਠ ਹਜ਼ਾਰ ਰੁਪਇਆ ਰੇਟ ਕਰਦੇ ਆ ਵੀਰੇ।
ਸੱਠ ਤਾਂ ਹੋ ਗਿਆ ਸੱਜਣਾ ਜ਼ਿਆਦੇ।
ਨਹੀਂ ਜ਼ਿਆਦਾ ਨਹੀਂ ਹੈਗਾ, ਜਿਹੜੇ ਹਿਸਾਬ ਨਾਲ ਜ਼ਿਆਦਾ ਤਾਂ ਲੋਕ ਵੀਰੇ ਪਝੱਤਰ ਪਝੱਤਰ ਹਜ਼ਾਰ ਮੰਗੀ ਜਾਂਦੇ ਨੇ।
ਨਹੀਂ ਨਹੀਂ, ਉਹ ਲੋਕਾਂ ਦਾ ਕੀ ਆ, ਐ ਮੇਰੀ ਗੱਲ ਸੁਣ, ਉਹ ਫਿਰ ਘਰੇ ਪੜਨ ਲਾ ਲੈਂਦੇ ਨੇ, ਵੇਚਦੇ ਨਹੀਂ।
ਹੂੰ,
ਮੇਰੀ ਗੱਲ ਦਾ ਕਈ ਸੱਜਣ ਗੁੱਸਾ ਵੀ ਕਰਨਗੇ ਵੀ ਜਿਹੜੇ ਪਚੱਤਰ ਪਚੱਤਰ ਜਾਂ ਪੰਜਾਹ ਵਾਲੀ ਦਾ ਪਚੱਤਰ ਮੰਗਣਗੇ, ਉਹਦਾ ਘਰੇ ਪੜਨ ਲਾਉਣ ਵਾਲਾ ਕੰਮ ਹੀ ਹੋ ਜਾਂਦਾ। ਕਿੰਨੇ ਦੀ ਛੱਡਦਾ ਜਮੀ ਲਾਸਟ ਦਾ ਦੇ, ਜਮੀ ਰੱਸਾ ਫੜਾਉਣ ਵਾਲਾ ਕੰਮ ਹੀ ਕਰਦੇ
ਚੱਲ ਛਪੰਜਾ ਹੀ ਦੇ ਦਾਂਗੇ ਯਾਰ,
ਹੈ। ਛਪੰਜਾ ਦੀ ਉਹ ਹੋਰ ਵੀ ਕਰਦੀ ਮਾਨਤਾਨ ਹੈ।
ਚੱਲ ਕਰ ਦਾਂਗੇ ਯਾਰ।
ਲੈ ਸੱਜਣੋ ਆਏ ਗਏ ਸੱਜਣ ਦਾ ਯਾਰ ਹੋਰ ਵੀ ਮਾਨਤਾਨ ਕਰ ਦਾਂਗੇ ਬਾਈ, ਕਹਿੰਦਾ ਇਹੀ ਜੀ ਗੱਲ ਨਹੀਂ। ਬਾਕੀ ਗਾਂ ਸੱਜਣੋ ਚੰਗੀ ਆ, ਸਟਰਕਚਰ ਸਟਰਕਚਰ ਇਹਦਾ ਚੰਗਾ ਤੇ ਜਾਨ ਜੂਨ ਵਾਲੀ ਗਾਂ ਯਾਰ, ਉਹੀ ਲਿੱਸੀ ਮਿੱਸੀ ਨਹੀਂ। ਤੇ ਬਾਕੀ ਮੇਨ ਗੱਲ ਹੈ ਨਾ ਜਿਹੜੀ ਯਾਰ ਹਵਾਨਾ, ਹਵਾਨੇ ਵਾਲੇ ਦਾ ਬਾਈ ਉਹੀ ਗੱਲ ਆ ਯਾਰ, ਪੰਡਾ ਬੰਨੀ ਫਿਰਦੀ ਆ, ਕੰਡੇ ਕੱਢਦੀ ਆ। ਤੇ ਲੈ ਹੁਣ ਮਾਰਦੇ ਦੋ ਨੰਬਰ ਵਾਲੀ ਤੇ, ਕਿਉਂਕਿ ਉਹਨੂੰ ਦੇਖ ਕੇ ਇਹ ਗਾਂ ਤੁਹਾਨੂੰ ਖਾਸੀ ਫਿੱਕੀ ਲੱਗੂ, ਕਿਉਂਕਿ ਯਾਰ ਇਹਦੇ ਮੁਕਾਬਲੇ ਉਹ ਗਾਂ ਖੜੀਏ ਵਾਲੀ ਤਕੜੀ ਆ ਬਾਈ। ਹਾਂ, ਖੜੀਏ ਵਾਲੀ ਤਕੜੀ ਆ ਉਹਦੇ ਮੁਕਾਬਲੇ, ਤੇ ਫੇਸ ਕੁਆਲਿਟੀ ਇਹਦੀ ਵੀ ਚੰਗੀ ਆ।
ਹਾਂ
ਇਹ ਵੀ ਮੇਰਾ ਖਿਆਲ ਆ ਜਰਸੀ ਚ ਹੀ ਪੈ ਜਾਂਦੀ ਆ ਹਨਾ।
ਹਾਂ ਵੀਰੇ, ਛਿੱਗੀ ਆ ਮੂੰਹੋਂ, ਹਾਂ ਪਲੂਣ ਬੱਸੀ ਆ, ਇਹਨੂੰ ਵੀ ਸੂਈ ਨੂੰ ਵੀਹ ਕੁ ਦਿਨ ਹੋ ਗਏ।
ਹਾਂ, ਅੱਛਾ, ਇਹ ਮੂੰਹੋਂ ਛਿੱਗੀ ਆ। ਅੱਛਾ, ਪਹਿਲਾ ਸੂਆ। ਇਹਦੇ ਥੱਲੇ ਕਿੰਨਾ ਕਰ ਰਿਹਾ ਬੱਚਾ ਕਿਹੜਾ ਇਹਦਾ?
ਇਹਦੇ ਥੱਲੇ ਦੁੱਧ ਹੈਗਾ ਵੀਰੇ ਨੌ ਦਸ ਕਿਲੋ। ਬੱਚਾ ਆ ਬੈਠਾ ਹੈਗਾ, ਬੱਚਾ
ਲੈ ਤਾਂ ਤਰਸ ਬੱਚੇ ਤੇ ਵੀ ਮਾਰਦੀ ਕੈਮਰਾ ਇੱਕ ਵਾਰੀ। ਨਾਲ ਕੀ ਆ ਇਹਦੇ? ਬੱਚਾ।
ਬੱਚਾ ਬੱਚਾ ਜੀ।
ਅੱਛਾ, ਇਹਦੇ ਮਗਰ ਵੀ ਬੱਚਾ ਬਸ ਲੈ ਆਏ ਤਾਂ ਮਾੜਾ ਜਿਹਾ ਦਿਖਾਉਣੀ ਹੁੰਦਾ ਆਪਾਂ ਨੇ। ਇਹਦਾ ਥਣ ਥਨੌਟ ਦਿਖਾ ਦੇ, ਲੇਵਾ ਲੂਵਾ ਇਹਨੂੰ ਖੋਲ ਕੇ ਤੋਰ ਦੇ ਬਾਈ। ਇਹਦਾ ਹੈਗਾ ਪਹਿਲਾ ਸੂਆ, ਵੀਹ ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਕਹਾ ਜਰਾ ਬਾਈ ਹੁਣ?
ਵੀਰੇ ਵੀ ਨੌ ਦਸ ਕਿਲੋ ਹੈਗਾ ਹੁਣ ਤਿਆਰ।
ਅੱਛਾ, ਨੌ ਕਿਲੋ ਕਹਿ ਦਈਏ।
ਹਾਂ ਨੌ ਕਿਲੋ ਕਹਿ ਦੋ ਯਾਰ, ਮੈਂ ਅਗਲੇ ਦੇ ਘਰੇ ਜਾ ਕੇ ਘਟੇ ਨਾ ਯਾਰ।
ਹਾਂ, ਉਹੀ ਗੱਲ ਆ ਵੀ ਪਾਈਆ ਦਸੇਰ ਵੱਧ ਜੇ ਜਦੋਂ ਤੇਰੇ ਕੋਲ ਕੋਈ ਬੰਦਾ ਲੈਣ ਆਵੇ। ਬਾ ਇਹਨੂੰ ਮੋੜ ਲਾ ਬਾਈ, ਘੁਮਾ ਲੈ, ਇੱਧਰ ਹੀ ਘੁਮਾ ਲੈ।
ਕਮਾਲਾ ਕਮਾਲਾ, ਐ ਐ ਐ ਨੂੰ ਲਿਆ ਬਰਾਂਡੇ ਵਿੱਚ ਦੀ ਤੋਰ ਦੇ, ਦਬਾ ਦੇ ਗੇੜਾ, ਸਮਾਰ ਕੇ ਦਿਖਾ ਦੇ ਤੋਰ ਕੇ। ਮੂਰੀ ਮੇਰਾ ਖਿਆਲ ਆ ਪਾਈ ਨਹੀਂ ਹੋਈ ਦੀ ਪਹਿਲਾਂ ਇਹਦੇ, ਹਨਾ?
ਨਹੀਂ, ਮੂਰੀ ਸੀ।
ਅੱਛਾ, ਮਤ ਲਿਆਰੇ ਦਾ ਕਰਦੀ ਆ ਬਈ।
ਹਾਂ,
ਲੇਵਾ ਜਿੰਨਾ ਕਿ ਸੱਜਣੋ, ਹਾਂਜੀ, ਨਾ ਲੇਵਾ ਸੱਜਣੋਂ ਦਾ ਜਿੰਨਾ ਕੁ ਹੈਗਾ ਤੁਹਾਡੇ ਸਾਹਮਣੇ ਆ।
ਉਹ ਯਾਰ ਨਵਾਂ ਆਣ ਕਰਕੇ ਨਾ ਹਲੇ ਉਹ ਕਰਦੀ ਆ ਮਾੜਾ ਜਿਹਾ।
ਬਾਕੀ ਥਣ ਥਣੋਟੀ ਨੂੰ ਵੀ ਚੰਗਾ ਲੱਗਿਆ। ਨੌ ਕਿਲੋ ਦੁੱਧ ਆ ਇਹਦੇ ਥੱਲੇ। ਨੌ ਕਿਲੋ ਦੇ ਹਿਸਾਬ ਨਾਲ ਇਹਦਾ ਰੇਟ ਕੀ ਆ?
ਇਹਦਾ ਵੀਰੇ ਰੇਟ ਹੈਗਾ ਜਮੇ ਜਾਇਜ਼ ਬੱਤੀ ਹਜ਼ਾਰ।
ਬੱਤੀ ਚੋਂ ਵੀ ਘੱਟ ਕਰਦੇ ਆ, ਦੁੱਧ ਨੌ ਕਿਲੋ ਆ। ਮੈਂ ਬਾਰਾਂ ਦੀ ਮੈਂ ਬਾਰਾਂ ਦੀ ਤੱਕ ਤੇ ਖੜਾ ਦੀ ਵੀ ਇਹਦੇ ਥੱਲੇ ਗਿਆਰਾਂ ਬਾਰਾਂ ਹੋਊਗਾ।
ਕਰੂ ਵੀਰੇ ਬਾਰਾਂ ਤੇਰਾਂ ਹੀ ਇਹ, ਆਪਾਂ ਪਹਿਲਾਂ ਹੀ ਜਾਇਜ਼ ਜਾਇਜ਼ ਦੱਸਿਆ ਰੇਟ।
ਅੱਛਾ, ਉਹ ਨਹੀਂ, ਕਰਨ ਵਾਲੀ ਗੱਲ ਦੂਰ ਹੁੰਦੀ ਆ, ਹਾਜ਼ਰ ਚੀਜ਼ ਹਾਜ਼ਰੇ ਹੁੰਦੀ ਆ, ਚੀਜ਼ ਹਾਜ਼ਰੇ ਵੱਜਦੀ ਆ।
ਹਾਂ, ਇਹ ਤਾਂ ਗੱਲ।
ਕਿੰਨੇ ਦੇ ਦਾਂਗੇ ਇਹ?
ਚਲ ਯਾਰ ਇਕੱਤੀ ਦੇ ਦਾਂਗੇ, ਚਾ ਕਰ ਦਾਂਗੇ ਯਾਰ।
ਉਹ ਇਹਨੇ ਜੋ ਕਰਦੇ ਮਾਨਤਾ ਨਾ ਪੱਚੀ ਦੀ ਦੇ ਦਾਂਗੇ।
ਨਹੀਂ, ਪੱਚੀ ਦਾ ਬਾਹਲੀ ਘੱਟ ਆ ਯਾਰ।
ਐ ਘੱਟ ਆ ਪੱਚੀ ਦੀ, ਕਿੱਥੇ ਜੇ ਦੋ ਰੁਪਏ ਦਿੰਦੇ ਹੈ, ਜਾਇਜ਼ ਜਿਹਾ ਕੰਮ ਨਿਬੇੜ ਲਾ।
ਹਾਂ, ਚੱਲ ਅਠਾਈ ਦੀ ਦੇ ਦਾਂਗੇ ਯਾਰ, ਜਾਇਜ਼ ਅਠਾਈ ਦੀ ਦੇ ਦਾਂਗੇ।
ਸਤਾਈ ਦੀ ਗੱਲ ਹੈ।
ਚੱਲ ਦੇ ਦਾਂਗੇ ਯਾਰ,
ਓਏ ਸੱਜਣੋ, ਸਤਾਈ ਚ ਵੀ ਛੋਟ ਛੱਪਾ ਬਾਈ ਕਰ ਦੂ, ਇਹੀ ਜੀ ਗੱਲ ਨਹੀਂ, ਆਪਣੀ ਉਲਟਾਉਂਦਾ ਨਹੀਂ ਬਾਈ, ਕਿਉਂਕਿ ਉਹ ਯਾਰ ਤੇਰੀ ਗਾਂ ਬਈ ਰੁਪਈਏ ਓਟਦੀ ਆ, ਉਹ ਚ ਮੈਂ ਤੈਨੂੰ ਜਮਾ ਧੱਕਾ ਨਹੀਂ ਕਰਿਆ, ਕਿਉਂਕਿ ਨੌ ਕਿਲੋ ਦੁੱਧ ਹੈ ਨਾ, ਗਿਆਰਾਂ ਬਾਰਾਂ ਗਿਆਰਾਂ ਬਾਰਾਂ ਹੁੰਦਾ, ਨੌ ਨੌ ਹੁੰਦਾ, ਉਹ ਗਾਂ ਰੁਪਈਏ ਓਟਦੀ ਆ।
ਸਹੀ ਗੱਲ ਆ
ਉਹਨੂੰ ਇੱਕ ਵਾਰੀ ਹੋਰ ਤੋਰ ਦੇ ਖੋਲ ਕੇ। ਤਾਂ ਸੱਜਣੋ ਇਹਨੂੰ ਨਾ ਤੁਰਦੀ ਨੂੰ ਯਾਰ ਇੱਕ ਵਾਰੀ ਹੋਰ ਦੇਖ ਲਿਓ, ਕਿਉਂਕਿ ਮੈਨੂੰ ਐ ਵੀ ਬਾਈ ਕੋਲ ਜਗ੍ਹਾ ਦਾ ਆਭਾਸ ਹੈ, ਕਿਸੇ ਵੀ ਪੱਖ ਤੋਂ ਗਾਂ ਦਿਖਾਉਣ ਕੰਨੀ ਰਹਿ ਨਾ ਜਾਵੇ, ਕਿਉਂਕਿ ਵੱਡੇ ਮੁੱਲ ਦੀ ਗਾਂ ਯਾਰ ਹੈਗੀ ਟੌਪ ਕੁਆਲਿਟੀ ਦਾ। ਉਹੀ ਗੱਲ ਆ ਵੀ ਹਵਾਨੇ ਵਾਲੀਆਂ, ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਵੀ ਪੰਡਾਂ ਬੰਨਣ ਵਾਲੀ ਕੰਮ ਹੋਇਆ ਪਿਆ। ਲੰਬਾਈ ਲੰਬੂਈ ਗਾਂ ਦੀ ਚੰਗੀ ਆ ਤੇ ਕੱਦ ਕਾਠ ਜ਼ਰੂਰ ਦਰਮਿਆਨਾ, ਕੱਦ ਨਹੀਂ ਬਾਹਲਾ ਵੱਡਾ ਹੈਗਾ ਬਾਈ ਇਹਦਾ, ਪਰ ਲੇਵਾ ਨਾ ਲੇਵਾ ਤੁਹਾਡੀਆਂ ਸੱਜਣੋਂ ਅੱਖਾਂ ਖੜਾਉਣ ਵਾਲੀ ਗੱਲਬਾਤ ਹੀ ਆ ਬਾਈ। ਉਹ ਤੁਰਦੀ ਆ ਲੈ ਕੇ ਪੰਡ ਲੇਵੇ ਦੀ। ਬਾਕੀ ਇੱਥੇ ਤੋਂ ਥਣ ਥੁਣ ਦੇਖ ਸਕਦੇ ਹੋ, ਮੱਝਾਂ ਵਾਲਾ ਥਣ ਲੱਗਿਆ ਗਾਂ ਨੂੰ, ਤੇ ਬਾਕੀ ਹੈਗੀ ਆ ਪੂਰੇ ਚੌੜੇ ਤੇ ਭਾਰੇ ਲੇਵੇ ਦੀ ਹੈ। ਤੇ ਦੁੱਧ ਬਾਈ ਕਹਿੰਦਾ ਇਸ ਟਾਈਮ ਇਹਦੇ ਥੱਲੇ ਸੋਲਾਂ ਕਿਲੋ ਹਾਜ਼ਰ ਆ, ਕਿਉਂਕਿ ਵੀਹ ਕਿਲੋ ਦੀ ਓਟ ਤੇ ਬਾਈ ਕਹਿੰਦਾ ਆਈ ਆ, ਪਰ ਆਪਾਂ ਵੀ ਓਟ ਨਹੀਂ ਦਿੰਦੇ ਯਾਰ ਦੁੱਧ ਦੀ ਵੀ ਇੰਨਾ ਦੇ ਦੂ ਇੰਨਾ ਦੇ ਦੂ।
ਵੀਰੇ, ਸੇਵਾ ਦਾ ਯਾਰ ਦੁੱਧ ਤਾਂ ਬਾਕੀ ਹਨਾ।
ਹਾਂ, ਬਾਕੀ ਜਿੰਨਾ ਕੁ ਹਾਜ਼ਰ ਆ ਬਾਈ ਨੇ ਉਨਾ ਹੀ ਦੱਸਿਆ ਤੁਹਾਨੂੰ।
ਹਾਂ, ਆਪਾਂ ਉਹਨਾਂ ਦੱਸਿਆ, ਐਵੇਂ ਕੀ ਫਾਇਦਾ ਯਾਰ ਝੂਠ ਬੋਲੀ ਜਾਈਏ।
ਨੰਬਰ ਬੋਲ ਦਿਓ ਬਾਈ ਆਪਣਾ,
ਨੰਬਰ ਵੀਰੇ ਅਠਾਨਵੇਂ ਇੱਕ ਚੁਤਾਲੀ ਨੱਬੇ ਜ਼ੀਰੋ ਛਿਆਨਵੇਂ, ਅਠਾਨਵੇਂ ਇੱਕ ਚੁਤਾਲੀ ਨੱਬੇ ਜ਼ੀਰੋ ਛਿਆਨਵੇਂ।
ਇੱਕ ਵਾਰੀ ਹੋਰ ਬੋਲ ਦਿਓ। ਲੈ ਸੱਜਣੋ, ਇਹਨਾਂ ਦੋਹਾਂ ਗਾਵਾਂ ਚੋਂ ਨਾ ਜਿਹੜੀ ਵੀ ਤੁਹਾਨੂੰ ਵੱਛੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਤਸੱਲੀ ਕਰਕੇ ਲੈ ਜਿਓ। ਘੱਟੋ ਘੱਟ ਦੋ ਡੰਗ, ਮੈਂ ਬਾਈ ਕੋਲ ਨਹੀਂ ਕਹਿੰਦਾ, ਹਰੇਕ ਸੱਜਣ ਕੋਲ ਹੀ ਕਹਿਣਾ ਹੁੰਨਾ ਹਾਂ ਵੀ ਦੋ ਦੋ ਡੰਗ ਘੱਟੋ ਘੱਟ ਦੋ ਡੰਗ ਚੋ ਕੇ ਲੈ ਜਾ ਕਰੋ ਜੀ, ਤੁਹਾਡੇ ਕੋਲ ਬਾਹਲਾ ਸਮਾਂ ਨਹੀਂ ਨਾ ਹੁੰਦਾ, ਦੋ ਡੰਗ ਜ਼ਰੂਰੀ ਚੋ ਲਿਆ ਕਰੋ।
ਨਹੀਂ ਨਹੀਂ, ਦੋ ਡੰਗ ਤਿੰਨ ਡੰਗ ਯਾਰ ਚੋ ਕੇ ਲਾ ਯਾਰ, ਪੈਸੇ ਲਾਉਣੇ ਅਗਲੇ ਨੇ।
ਉਹ ਆਪਾਂ ਨਾ ਜਾਨਵਰ ਚਾਹੇ ਆਪਣੇ ਕਿਸੇ ਵੀ ਦੋਸਤ ਮਿੱਤਰ ਰਿਸ਼ਤੇਦਾਰ ਤੋਂ ਜਾਨਵਰ ਲੈਂਦੇ ਆ, ਪਰ ਦੋ ਡੰਗ ਚੋਏ ਬਿਨਾਂ ਨਾ ਲਿਆ ਕਰੋ, ਕਿਉਂਕਿ ਮਾਂ ਕਰੋ ਬਾਈ ਫਿਰ ਉਹੀ ਹੈ ਨਾ ਰੌਲੇ ਜਿਹੀ ਵਾਲੀ ਗੱਲ ਹੀ ਹੋ ਜਾਂਦੀ ਆ ਵੀ ਯਾਰ ਇਹਨੇ ਬਾਈ ਇੰਨਾ ਕੁ ਨਹੀਂ ਦੇਣਾ ਸੀ, ਇਹਨੇ ਇੰਨਾ ਕੁ ਦੇਤਾ।
ਸਹੀ ਗੱਲ ਆ ਬਾਈ,
ਕਈ ਸੱਜਣ ਮੈਨੂੰ ਫੋਨ ਕਰ ਲੈਂਦੇ ਨੇ, ਹੁਣ ਮੈਂ ਤੇਰੇ ਕੋਲੇ ਹੁਣ ਆ ਗਿਆ, ਹੁਣ ਮੈਨੂੰ ਤਾਂ ਪਤਾ ਨਹੀਂ, ਮੈਂ ਤੇਰੇ ਜਾਨਵਰਾਂ ਦੇ ਵਿੱਚ ਨਹੀਂ ਵੜ ਸਕਦਾ ਵੀ ਇਹਦੇ ਥੱਲੇ ਕਿੰਨਾ ਦੁੱਧ ਹੈ, ਕਿਉਂਕਿ ਜਦੋਂ ਤੁਸੀਂ ਡੰਗ ਤੋਂ ਡੰਗ ਦੋ ਡੰਗ ਚੋਲੋਗੇ ਉਹ ਸਾਰਾ ਸ਼ੀਸ਼ਾ ਤੁਹਾਡੇ ਸਾਹਮਣੇ ਆ ਜਾਊਗਾ, ਕਿਉਂਕਿ ਦੋ ਡੰਗ ਚੋਏ ਬਿਨਾਂ ਜਾਨਵਰ ਦਾ ਤਸੱਲੀ ਹੁੰਦੀ ਨਹੀਂ ਬਾਈ।
ਸਹੀ ਗੱਲ ਆ।
ਜਿਵੇਂ ਆਪਾਂ ਕਹਿੰਦੇ ਨਾ ਇੱਕ ਡੰਗ ਬੰਦਾ ਧਾਰਾ ਮਾਰ ਕੇ ਲੈ ਜਾਂਦਾ, ਦੋ ਡੰਗ ਚਾਰ ਡੰਗ ਚਵਾ ਦਾਂਗੇ ਆਪਾਂ ਕੋਈ ਸੱਜਣ ਆਉਂਦਾ।
ਹੂੰ, ਨਹੀਂ ਨਹੀਂ ਬਾਈ, ਨਹੀਂ ਸਹੀ ਗੱਲ। ਨਾ ਨਾ, ਚੋਵੇ ਚੋਵੇ ਬਾਈ ਯਾਰ, ਦੋ ਡੰਗ ਚੋ ਕੇ, ਹਾਂ ਹਾਂ, ਚੋ ਕੇ ਜਿਵੇਂ ਮਰਜੀ ਯਾਰ, ਹੱਦ ਹੋ ਗਈ।
ਲੈ ਸੱਜਣੋ ਡੰਗ ਦੋ ਡੰਗ ਬਾਈ ਕਹਿੰਦਾ ਚੋ ਕੇ ਲੈ ਜਾਓ, ਇਹੀ ਜਿਹੀ ਗੱਲ ਨਹੀਂ। ਤੇ ਬਾਕੀ ਇਸੇ ਤਰ੍ਹਾਂ ਹੀ ਕਿਸੇ ਹੋਰ ਘਰ ਚੋਂ ਕੋਈ ਚੰਗੀ ਵੀਡੀਓ ਲੈ ਕੇ ਮਿਲਦੇ ਆ, ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ ਜੀ।